ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਲੱਗੇ ਸੀ ਵੀਡੀਓ ਸ਼ੂਟ ਕਰਨ, ਟਾਈਮ ਹੋ ਗਿਆ 8 ਵਜੇ ਦਾ, 8 ਵੱਜ ਗਏ ਰਾਤ ਨੂੰ। ਤੇ ਅੱਜ ਦਿਨੇ ਟਾਈਮ ਨਹੀਂ ਲੱਗਿਆ ਪਹਿਲਾਂ ਮੇਰਾ ਵੀਡੀਓ ਬਣਾਉਣ ਦਾ। ਤੇ ਇਧਰ ਆ ਮਹਾਨ ਹਸਤੀ ਦੇਖ ਲਓ ਸਾਡੀ, ਉਹ ਪਏ ਫਤਿਹ ਦੇ ਪਾਪਾ। ਨਵਾਇਆ ਹੋਇਆ ਉੱਥੇ ਕੂਲਰ ਮੂਹਰੇ ਬਹਿ ਜਾ ਪੁੱਤ, ਜਾ ਕੇ ਜਾਂ ਕੂਲਰ ਮੂਹਰੇ ਬਿਠਾ ਲਾ, ਗੁਰੂ ਹਵਾ 'ਚ ਬਿਠਾ ਲਾ। ਆ ਲੈ ਕਾਰਟੂਨ ਦੇਖ ਲੈ ਇੱਥੇ ਬਹਿ ਕੇ, ਲੈ ਕਾਰਟੂਨ ਲੈ। ਬਹੁਤ ਸ਼ਰਾਰਤੀ ਆ ਇਹ, ਸਾਰਾ ਦਿਨ ਨੀ ਇਹਨੂੰ ਚੈਨ ਆਉਂਦੀ, ਸਾਰਾ ਦਿਨ ਸ਼ਰਾਰਤਾਂ ਹੀ ਕਰਦਾ ਰਹਿੰਦਾ। ਤੇ ਇੱਕ ਗਰਮੀ ਨੇ ਲਹੂ ਪੀਤਾ ਪਿਆ, ਗਰਮੀ ਬਹੁਤ ਬੁਰੇ ਹਾਲ। ਤੇ ਮਿਸਤਰੀ ਹਜੇ ਹੁਣੇ ਗਏ ਸੀਗੇ, ਅੱਜ 9-8 ਵਜੇ ਦਾ ਟਾਈਮ ਹੋ ਗਿਆ, ਹੁਣ ਉਹ ਗਏ ਆ ਹਜੇ ਹੁਣੀ, ਰੰਗ ਕਰੀ ਜਾਂਦੇ ਸੀਗੇ ਇੱਧਰ ਪੁੱਟੀ ਜੀ। ਤੇ ਉਸ ਤਾਂ ਉਹਨਾਂ ਦਾ ਰੰਗ ਵਾਲਿਆਂ ਦਾ ਕਰਕੇ ਨਹੀਂ ਅੱਜ ਮੇਰਾ ਟਾਈਮ ਲੱਗਿਆ ਵੀਡੀਓ ਬਣਾਉਣ ਦਾ। ਫਤਿਹ ਬਹੁਤ ਪਰੇਸ਼ਾਨ ਕਰਦਾ ਗਾ ਮੈਨੂੰ, ਤੇ ਜਦੋਂ ਉਹ ਰੰਗ ਕਰਦੇ ਉਹਨਾਂ ਵਿੱਚ ਵੜੀ ਜਾਂਦਾ ਰਹਿੰਦਾ, ਉਹਨਾਂ ਨੂੰ ਤੰਗ ਕਰਦਾ, ਕਦੇ ਘੋੜੀ ਥੱਲੇ ਵੜ ਕੇ ਖੜ ਜਾਂਦਾ ਇੱਥੇ ਆਹ ਚੜ੍ਹਨ ਵਾਲੀ ਘੋੜੀ ਤੇ, ਤੇ ਇੱਧਰ ਕਦੇ ਉੱਧਰ ਇਨਵੇਟਰ ਬੰਨੀ ਕਰਦੇ ਸੀ ਅੱਜ ਕਲਰ ਇਨਵੇਟਰ ਵਾਲੇ ਕਮਰੇ 'ਚ, ਕਦੇ ਉੱਧਰ ਜਾਂਦਾ ਸੀ। ਕਈ ਵਾਰ ਉਹਨਾਂ ਨੇ ਆਹ ਲਾਇਆ ਹੁੰਦਾ, ਸਾਰਾ ਦਿਨ ਲਾ ਕੇ ਰੱਖਦੇ ਆ ਫਰਾਟਾ ਪੱਖਾ ਮਿਸਤਰੀ, ਤੇ ਇਹਦਾ ਕਰਕੇ ਡਰ ਹੁੰਦਾ। ਉਹ ਫਿਰ ਬੱਚਾ ਹੈਗਾ, ਉਹਨੂੰ ਕਿਹੜਾ ਪਤਾ ਹਜੇ, ਕਿਆ ਨਹੀਂ ਪਤਾ ਹੱਥ ਹੁੱਥ ਦੇ ਲਏ ਇਹਦੇ ਵਿੱਚ, ਸਾਰਾ ਦਿਨ ਉਹਦੀ ਨਿਗਾਹ ਰੱਖਣੀ ਪੈਂਦੀ ਆ ਮੈਨੂੰ। ਤੇ ਅੱਜ ਆਪਾਂ ਗੱਲ ਕਰਦੇ ਸੀ ਜੀ ਵੀ ਵੇਲੇ ਦੇ ਕੰਮ ਤੇ ਕਵੇਲੇ ਦੀਆਂ ਟੱਕਰਾਂ। ਮੈਂ ਸਵੇਰੇ ਡੇਲੀ ਜਲਦੀ ਉੱਠ ਖੜਦੀ ਹੁੰਦੀ ਆ ਨਹੀਂ ਤਾਂ, ਤੇ ਅੱਜ ਵੀ ਉੱਠੀ ਤਾਂ ਮੈਂ ਉਸੇ ਟਾਈਮ ਹੀ ਸੀਗੀ ਸਵੇਰੇ। ਮੁੜ ਕੇ ਪਹਿਲਾਂ ਤਾਂ ਹਾਂ ਗਰਮੀ ਦਾ ਕਰਕੇ ਨਹੀਂ ਨੀਂਦ ਆਉਂਦੀ ਅੱਧੀ ਰਾਤ ਤੱਕ ਤਾਂ, 11-12 ਵਜੇ ਤੱਕ ਤਾਂ। ਮੁੜ ਕੇ ਰੱਬ ਪਰੇਸ਼ਾਨ ਕਰਨ ਲੱਗ ਜਾਂਦਾ, ਨਾ ਤਾਂ ਮੀਂਹ ਪਾਉਂਦਾ ਤੇ ਨਾ ਇਹ ਪੈਣ ਦਿੰਦਾ ਕਿਸੇ ਨੂੰ ਬਾਹਰ ਵੀ, ਅੰਦਰ ਤਾਂ ਬੁਰੇ ਹਾਲ ਹੀ ਆ। ਹੁਣ ਮੈਂ ਅੰਦਰ ਬੈਠੀ ਵੀਡੀਓ ਬਣਾ ਰਹੀ ਸੀਗੀ ਬਿਨਾਂ ਪੱਖੇ ਤੋਂ, ਬਾਹਰ ਕੂਲਰ ਲੱਗਿਆ ਹੋਇਆ, ਉੱਥੇ ਆਵਾਜ਼ ਨਹੀਂ ਕਲੀਅਰ ਆਉਂਦੀ ਸੀ। ਤੇ ਰਾਤ ਵੀ ਪਹਿਲਾਂ 11, 11:30 ਤੋਂ ਹੋ ਜਾਂਦੇ, ਚੱਲ ਨੀਂਦ ਹੀ ਨਹੀਂ ਆਉਂਦੀ ਹੈਗੀ ਹੁਣ ਗਰਮੀ ਦਾ ਕਰਕੇ, ਚਾਹੇ ਜਿੰਨਾ ਮਰਜ਼ੀ ਨਹਾ ਨੂਹ ਕੇ ਕੂਲਰ ਮੂਹਰੇ ਬਹਿ ਜਾਓ ਬਾਹਰ। ਤੇ ਮੁੜ ਕੇ 12 ਕੁ ਵਜੇ ਸੁੱਤੇ ਫਤਿਹ ਦੇ ਡੈਡੀ, ਤੇ ਮੁੜ 1, 1:15 ਵਜੇ ਫੇਰ ਕਣੀਆਂ ਜਿਹੀਆਂ ਆਈਆਂ, ਥੋੜ੍ਹੀਆਂ ਜਿਹੀਆਂ ਬੱਦਲਵਾਈ ਹੋ ਗਈ, ਕਣੀਆਂ ਆਈਆਂ। ਫਿਰ ਅਸੀਂ ਉੱਠੇ, ਮੋਟਰ ਮੂਟਰ ਢੱਕ ਕੇ ਆਏ ਪਾਣੀ ਵਾਲੀ, ਫੇਰ ਪੈ ਗਏ। ਚੱਲ ਇਹ ਕਹਿੰਦੇ ਵੀ ਜੇ ਜ਼ਿਆਦਾ ਆਉਣ ਲੱਗਿਆ ਤਾਂ ਉੱਠ ਕੇ ਅੰਦਰ ਹੋ ਜਾਂਗੇ। ਤੇ ਨਾ ਤਾਂ ਮੀਂਹ ਪੈਂਦਾ ਨਾ ਕਰਦਾ, ਨੀਂਦ ਖਰਾਬ ਕਰੀ ਜਾਂਦਾ ਰਹਿੰਦਾ। ਇੱਕ ਤਾਂ ਗਰਮੀ ਨੇ ਪਰੇਸ਼ਾਨ ਕਰੇ ਕੇ ਪਏ ਆ, ਉੱਤੋਂ ਰੱਬ ਲੱਗ ਜਾਂਦਾ ਗਾ ਕਣੀਆਂ ਸਿੱਟਣ। ਕਣੀਆਂ ਸਿੱਟ ਕੇ ਅੰਦਰ ਕਦੇ ਬਾਹਰ, ਨਾ ਤਾਂ ਫਿਰ ਬਾਹਰ ਪੈਣ ਜੋਗੇ ਛੱਡਦਾ, ਨਾ ਫਿਰ ਅੰਦਰ ਪੈਣ ਜੋਗੇ। ਤੇ ਮੁੜ ਕੇ ਫਿਰ ਆਹ ਕਰਨਾ ਪਿਆ। ਫਿਰ ਥੋੜ੍ਹਾ ਜਿਹਾ ਟਾਈਮ ਪਏ ਅਸੀਂ, ਫਿਰ 3:45 ਵਜੇ, 4 ਕੁ ਵਜੇ ਫਿਰ ਥੋੜ੍ਹੀਆਂ ਜਿਹੀਆਂ ਕਣੀਆਂ ਆ ਗਈਆਂ। ਤੇ ਜਦੋਂ ਨੂੰ ਸੌਂਦੇ ਉਦੋਂ ਨੂੰ ਰੱਬ ਲੱਗ ਜਾਂਦਾ ਦੁਬਾਰਾ ਮੀਂਹ ਕਣੀ ਕਰਨ। ਨਾ ਤਾਂ ਇਹ ਪਾਉਂਦਾ ਮੀਂਹ, ਕੁਛ ਵੀ ਨਹੀਂ, ਬਸ ਥੋੜ੍ਹੀਆਂ ਜਿਹੀਆਂ ਕਣੀਆਂ ਫੇਰ ਆਈਆਂ। ਫੇਰ ਆ ਕੇ ਅੰਦਰ ਪੈ ਗਏ 4, 3:45 ਵਜੇ। ਤੇ ਰਾਤ ਫਤਿਹ ਡੈਡੀ ਮੈਨੂੰ ਕਹਿ ਕੇ ਪਏ ਸੀਗੇ, ਕਹਿੰਦੇ ਵੀ ਕੰਮ ਤੇ ਜਾਣਾ ਨਹੀਂ ਮੈਂ, ਵੀ ਰੈਸਟ ਕਰੂੰਗਾ ਤੇ ਵੀ ਥੋੜ੍ਹਾ ਜਿਹਾ ਲੇਟ ਹੀ ਠਾਈ ਮੈਨੂੰ। ਤੇ ਮੈਂ ਤਾਂ ਕਰਕੇ ਮੈਂ ਵੀ ਚੱਲ ਆ ਕੇ ਅੰਦਰ ਪੈ ਗਈ 4 ਕੁ ਵਜੇ, 3:45 ਵਜੇ। ਮੰਜੇ ਮੁੰਜੇ ਅੰਦਰ ਅਸੀਂ ਰੱਖੇ ਜਦੋਂ ਮੀਂਹ ਦਾ ਕਰਕੇ, ਤੇ ਮੈਂ ਵੀ ਪੈ ਗਈ। 5 ਕੁ ਵਜੇ ਪਾਣੀ ਆਉਂਦਾ ਹੁੰਦਾ, ਟੂਟੀ ਛੱਡਦੇ ਹੁੰਦੇ ਹੈਗੇ 5 ਕੁ ਵਜੇ, ਤੇ ਵਾਟਰ ਬੱਸ ਵਾਲਾ ਪਾਣੀ ਆਉਂਦਾ ਗਾ। ਤੇ ਮੁੜ ਕੇ ਅੱਜ ਬਸ ਇਹੋ ਜਿਹਾ ਕੁ ਵੇਲਾ ਹੋਇਆ, ਆਹ ਉੱਠਣ ਨੂੰ ਦੇਰ ਹੋਈ, ਘੋਲ ਹੋਈ, ਤੇ ਤਾਂ ਹੀ ਕਹਿੰਦੇ ਆ, ਬੇਲੇ ਦੇ ਕੰਮ ਕਬੇਲੇ ਦੀਆਂ ਟੱਕਰਾਂ। ਤੇ ਮੁੜ ਕੇ ਸਵੇਰ ਵੇਲੇ ਜਦੋਂ ਉੱਠੇ, ਇੱਕ ਤਾਂ ਊਂ ਲੇਟ ਉੱਠੇ ਅੱਜ, ਤੇ ਮੈਂ ਆਖਿਆ ਚੱਲ ਇਹ ਘਰੇ ਹੈਗੇ ਅੱਜ, ਚਾਹ ਪਾਣੀ ਲੇਟ ਹੀ ਬਣਾਉਂਗੀ ਮੈਂ। ਫਿਰ ਉਹ ਮੈਨੂੰ ਬੋਲਣ ਲੱਗ ਜਾਂਦੇ ਜਿਵੇਂ ਜਲਦੀ ਠਾ ਦਾਂ। ਚਲੋ ਰਾਤ ਨੂੰ ਕਹਿ ਕੇ ਮੈਨੂੰ ਪਏ ਸੀਗੇ, ਕਹਿੰਦੇ ਵੀ ਲੇਟ ਹੀ ਜਾਣਾ ਗਾ, ਵੀ ਠਾਈ ਨਾ ਸਵੇਰੇ ਜਲਦੀ ਮੈਨੂੰ। ਤੇ ਮੈਂ ਕਿਹਾ ਕੋਈ ਨਹੀਂ। ਤੇ ਜਦੋਂ ਨੂੰ ਉੱਠੇ ਤੇ ਉੱਠ ਕੇ ਤੇ ਉਹ ਕਹਿੰਦੇ ਚੱਲ ਅਸੀਂ ਬਾਜ਼ਾਰ ਜਾ ਆਉਂਦੇ ਆਂਗੇ ਤੇ ਫਤਿਹ ਨੂੰ ਨਵਾ ਦੇ। ਤੇ 8:30, 8:45 ਦਾ ਟਾਈਮ ਸੀਗਾ। ਫਤਿਹ ਨੂੰ ਮੈਂ ਨਵਾਤਾ, ਇੰਨੇ ਪਾਣੀ ਖਤਮ ਹੋ ਗਿਆ ਟੈਂਕੀ 'ਚ, ਤੇ ਮਿਸਤਰੀਆਂ ਨੇ ਵੀ ਆਉਣਾ ਸੀ ਰੰਗ ਕਰਨ ਵਾਲਿਆਂ ਨੇ, ਤੇ ਘਰੇ ਵੀ ਫਿਰ ਸਾਰਾ ਦਿਨ ਵਰਤਣਾ ਹੁੰਦਾ ਪਾਣੀ, ਭਾਂਡੇ ਟੀਂਡੇ ਧੋਣੇ, ਕੱਪੜੇ ਲੀੜੇ, ਚਾਹ ਪਾਣੀ ਬਣਾਉਣਾ ਹੁੰਦਾ ਉਹਨਾਂ ਵਾਸਤੇ, ਤੇ ਸਾਰਾ ਦਿਨ ਹੀ ਨਹੀਂ ਮੁੱਕਦਾ ਹੈਗਾ ਕੰਮ ਪਾਣੀ ਦਾ। ਤੇ ਇੱਕ ਘੰਟਾ ਮੋਟਰ ਤੇ ਮੱਥਾ ਮਾਰਿਆ, ਜੇ ਆਉਂਦੀ ਆਉਂਦੀ ਤੇ ਲਾ ਦਗੇ ਪਾਣੀ, ਜਦੋਂ ਆਉਂਦਾ ਹੁੰਦਾ ਟੂਟੀ ਆਈ ਵੀ ਹੁੰਦੀ ਉਦੋਂ ਮੋਟਰ ਲਾ ਦਗੇ ਤਾਂ ਚੜ੍ਹ ਜਾਂਦਾ ਪਾਣੀ। ਕਈ ਵਾਰ ਤਾਂ ਵੇਸਟ ਡੁੱਲੀ ਜਾਂਦਾ ਰਹਿੰਦਾ, ਬੰਦ ਕਰਨਾ ਪੈਂਦਾ ਬਿਨਾਂ ਤੋਂ ਮੋਟਰ ਤੋਂ, ਚੜ੍ਹ ਜਾਂਦਾ ਪਾਣੀ ਆਪੇ ਟੈਂਕੀ 'ਚ। ਤੇ ਜਦੋਂ ਆਪਾਂ ਨੂੰ ਲੋੜ ਹੁੰਦੀ ਹੈ ਖਾਸ ਕਰਕੇ, ਉਦੋਂ ਕੰਮ 'ਚ ਖੜਾਵਾਂ ਜ਼ਰੂਰ ਹੁੰਦਾ ਹੁੰਦਾ। ਤੇ ਉਦੋਂ ਪਾਣੀ ਹੈ ਨਹੀਂ ਸੀਗਾ। ਫਿਰ ਸਵੇਰੇ ਇੱਕ ਘੰਟਾ ਸਵੇਰੇ ਉੱਥੇ ਧੁੱਪੇ ਖੜ੍ਹੇ ਮੱਥਾ ਮਾਰੀ ਗਏ ਟੂਟੀ ਕੋਲੇ ਮੋਟਰ ਨਾਲ, ਪਾਣੀ ਨਾ ਚੱਕਿਆ ਮੋਟਰ ਨੇ। ਫਿਰ ਭਾਂਡੇ ਭੂੰਡੇ ਪਏ ਸੀ ਧੋਣ ਵਾਲੇ, ਮੈਂ ਤਾਂ ਸਾਰਾ ਕੰਮ ਕਰਨਾ ਸੀ। ਫਿਰ ਗੁਆਂਢੀਆਂ ਤੋਂ ਲੈ ਕੇ ਆਈ ਦੋ ਬਾਲਟੀਆਂ ਪਾਣੀ ਦੀਆਂ ਭਾਂਡੇ ਵਗੈਰਾ ਧੋਣ ਨੂੰ। ਫਤਿਹ ਨੂੰ ਤਾਂ ਨਵਾ ਹੀ ਦਿੱਤਾ ਸੀ ਮੈਂ, ਉਹ ਚੱਲ ਗਏ ਸੀ ਬਾਜ਼ਾਰ। ਤੇ ਫਿਰ ਫਿਰ ਮੈਂ ਇਹ ਤੋਂ ਬਾਅਦ ਸਾਰੇ ਕੰਮ ਕਰੇ, ਰੋਟੀ ਸਬਜ਼ੀ ਵਗੈਰਾ, ਉਹਨਾਂ ਨੂੰ ਚਾਹ ਪਾਣੀ ਬਣਾ ਕੇ ਦਿੱਤਾ ਮਿਸਤਰੀਆਂ ਨੂੰ। ਤੇ ਉਹੀ ਬਸ ਦੁਪਹਿਰਾ ਹੋ ਗਿਆ। ਅੱਜ ਤਾਂ ਮੈਨੂੰ ਥੋੜ੍ਹਾ ਜਿਹਾ ਲੇਟ ਹੀ ਉੱਠੀ, ਉਸੇ ਦਾ ਕਰਕੇ ਸਾਰਾ ਦਿਨ ਕੰਮ ਵਿਚਲਿਆ ਰਿਹਾ, ਕੋਈ ਵੀਡੀਓ ਵੀ ਨਹੀਂ ਸ਼ੂਟ ਕਰੀ ਗਈ। ਰਹਿੰਦਾ ਖੁੰਦਾ ਪਾਣੀ ਖਤਮ ਹੋ ਗਿਆ ਟੈਂਕੀ 'ਚ। ਜਿੱਦੇ ਕੋਈ ਕੰਮ ਹੁੰਦਾ ਉਦੇ ਜ਼ਰੂਰ ਐ ਹੋ ਜਾਂਦਾ ਹੁੰਦਾ। ਅੱਜ ਹੀ ਮਾੜਾ ਜਿਹਾ ਲੇਟ ਉੱਠੀ ਸੀ ਮੈਂ ਤੇ ਅੱਜ ਹੀ ਐ ਹੋ ਗਿਆ। ਤੇ ਮੁੜ ਕੇ ਫੇਰ 2:30 ਵਜੇ ਦੁਬਾਰਾ ਛੱਡਦਾ ਹੁੰਦਾ ਟੂਟੀ ਉਹ, ਦੁਬਾਰਾ ਫੇਰ ਮੈਂ ਉੱਥੇ ਮੱਥਾ ਮਾਰੀ ਗਈ ਤੇ ਅੱਧਾ ਘੰਟਾ ਉੱਥੇ ਧੁੱਪੇ ਫੇਰ ਲੱਗੀ, ਪਾਣੀ ਫੇਰ ਨਹੀਂ ਆਇਆ। ਉੱਥੇ ਅੱਧਾ ਘੰਟਾ ਮੱਥਾ ਮਾਰੀ ਗਈ, ਫੇਰ ਕਿਤੇ ਪਾਣੀ ਚੱਕਿਆ ਮੋਟਰ ਨੇ 2:30 3 ਵਜੇ ਤੋਂ ਬਾਅਦ। ਫਿਰ ਨਹਾ ਧੋ ਕੇ ਦੁਪਹਿਰੇ ਫੇਰ ਉਹਨਾਂ ਨੂੰ ਚਾਹ ਪਾਣੀ ਕਰਕੇ ਦਿੱਤਾ ਦੁਬਾਰੇ। ਤੇ ਤਾਂ ਕਰਕੇ ਅੱਜ ਵੀਡੀਓ ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ। ਤੇ ਤਾਂ ਹੀ ਕਹਿੰਦੇ ਹੁੰਦੇ ਆ ਵੀ ਵੇਲੇ ਦੇ ਕੰਮ ਤੇ ਕਵੇਲੇ ਦੀਆਂ ਟੱਕਰਾਂ, ਤੇ ਟਾਈਮ ਨਾਲ ਉੱਠਣਾ ਚਾਹੀਦਾ ਆਪਦਾ, ਜਿਹੜੇ ਟਾਈਮ ਤੇ ਉੱਠਦੇ ਹੁੰਦੇ ਹੈਗੇ। ਥੋੜ੍ਹਾ ਜਿਹਾ ਬਸ ਲੇਟ ਉੱਠੋ, ਉਸੇ ਨਾਲ ਹੀ ਕੰਮ ਵਿਚਲ ਜਾਂਦੇ ਆ ਸਾਰੇ। ਤੇ ਇਸੇ ਦਾ ਕਰਕੇ ਅੱਜ ਫਿਰ ਮੇਰੇ ਤੋਂ ਵੀਡੀਓ ਕੋਈ ਹੋਰ ਸ਼ੂਟ ਨਹੀਂ ਹੋਈ। ਤੇ ਮੈਂ ਕਿਹਾ ਚੱਲ ਵੀਡੀਓ ਪਾਉਣੀ ਤਾਂ ਜ਼ਰੂਰੀ ਹੈਗੀ ਚੈਨਲ ਤੇ, ਤੇ ਵੀ ਪਾਵਾਂ ਵੀਡੀਓ ਤਾਂ ਕਰਕੇ ਮੈਂ ਹੁਣ ਥੋੜ੍ਹੀ ਜਿਹੀ ਵੀਡੀਓ ਬਸ ਇਹ ਸ਼ੂਟ ਕਰੀ ਸੀਗੀ। ਤੇ ਤੁਸੀਂ ਵੀ ਸਾਰੇ ਆਪਦਾ ਟਾਈਮ ਤੇ ਉੱਠਿਆ ਕਰੋ, ਜਿਹੜੇ ਟਾਈਮ ਉੱਠਦੇ ਹੁੰਦੇ ਆ। ਤੇ ਜਿੱਦੇ ਕੋਈ ਹੁੰਦਾ ਜ਼ਰੂਰੀ ਕੰਮ, ਉਹਦੇ ਤਾਂ ਡਿੱਕਾ ਜ਼ਰੂਰ ਲੱਗਦਾ ਹੁੰਦਾ ਗਾ। ਜਿੱਦੇ ਜਾਂ ਅਸੀਂ ਕਿਤੇ ਜਾਣਾ ਕਰਨਾ ਹੁੰਦਾ, ਉਹਦੇ ਪਾਣੀ ਖਤਮ ਹੋ ਜਾਂਦਾ, ਊਂ ਵਾਧੂ ਡੁੱਲੀ ਜਾਂਦਾ ਰਹਿੰਦਾ ਟੈਂਕੀ 'ਚ ਭਰ ਭਰ ਕੇ। ਤੇ ਅੱਜ ਸਾਰਾ ਦਿਨ ਮੈਨੂੰ ਪਾਣੀ ਨੇ ਪਰੇਸ਼ਾਨ ਕਰਿਆ, ਪਾਣੀ ਬਿਨਾਂ ਬਹੁਤ ਪ੍ਰੋਬਲਮ ਹੋਈ, ਬਹੁਤ ਤੰਗ ਹੋਏ ਪਾਣੀ ਬਿਨਾਂ। ਤੇ 2:30 3 ਵਜੇ ਵੀ ਮਸਾਂ ਪਾਣੀ ਚੁਕਾਇਆ ਮੈਂ, ਅੱਧਾ ਘੰਟਾ ਮੱਥਾ ਮਾਰੀ ਗਈ ਉੱਥੇ ਖੜੀ ਮੋਟਰ ਲਾ ਕੇ, ਪੰਪ ਪਾਣੀ ਨਹੀਂ ਸੀ ਚੱਕ ਰਿਹਾ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਜੀ ਅਗਲੀ ਵੀਡੀਓ 'ਚ ਕਿਸੇ 'ਚ ਵਧੀਆ ਜੀ 'ਚ, ਤੇ ਓਨਾ ਚਿਰ ਧੰਨਵਾਦ ਜੀ ਤਦ ਤੱਕ ਲਈ।